ਗਾਂਧੀ ਨੇ ਨਾਭਾ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਚੋਣ ਕੰਪੇਨ ਆ ਜਿਹੜੀ ਉਹ ਭਖੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਦੋ ਸਾਬਕਾ ਕੈਬਨਿਟ ਮੰਤਰੀ ਨੇ, ਉਹਨਾਂ ਦੇ ਨਾਲ ਕਾਕਾ ਰਣਦੀਪ ਸਿੰਘ, ਸਾਧੂ ਸਿੰਘ। ਧੰਨ ਦੇਸ਼ ਦੇ ਪ੍ਰਧਾਨ ਮੰਤਰੀ ਤੁਹਾਡੇ ਜ਼ਿਲ੍ਹੇ 'ਚ ਆ ਰਹੇ ਨੇ।
ਹਾਂਜੀ, ਨਹੀਂ, ਸਾਡਾ ਪ੍ਰਚਾਰ ਵਧੀਆ ਚੱਲ ਰਿਹਾ, ਸਾਡੇ ਤੇ ਕੋਈ ਅਸਰ ਨਹੀਂ ਹੈਗਾ। ਲੋਕਾਂ 'ਚ ਭਾਰੀ ਉਤਸ਼ਾਹ ਹੈ ਕਾਂਗਰਸ ਨੂੰ ਵੋਟ ਪਾਉਣ ਲਈ ਔਰ ਕਾਂਗਰਸ ਦਾ ਕੈਂਡੀਡੇਟ ਜਿਤਾਉਣ ਲਈ ਜੀ। ਅੱਜ ਅੱਜ ਦਾ ਦਫ਼ਤਰ 'ਚ ਜਿਹੜਾ ਭੀੜ ਹੈਗੀ, ਤੁਸੀਂ ਲੋਕਾਂ ਦਾ ਉਤਸ਼ਾਹ ਦੇਖ ਸਕਦੇ ਹੋ।
ਮੋਦੀ ਜੀ ਆ ਰਹੇ ਨੇ ਰੈਲੀ ਕਰਨ ਪਰਨੀਤ ਕੌਰ ਦੇ ਹੱਕ ਵਿੱਚ, ਕਿਸ ਤਰ੍ਹਾਂ ਦੇ
ਨਹੀਂ, ਉਹ ਤਾਂ ਉਹ ਤਾਂ ਹਰ ਇੱਕ ਨੂੰ ਹੱਕ ਹੈ ਜੀ ਆਪਣੀ ਪਾਰਟੀ ਦਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੂੰ ਆਪਣਾ ਅਧਿਕਾਰ ਹੈ ਮੇਰਾ।
ਕਹਿੰਦੇ ਵੱਡਾ ਐਲਾਨ ਕਰਕੇ ਜਾਣਗੇ, ਤੁਹਾਡੀ ਸੀਟ ਨੂੰ ਖਤਰਾ ਹੋ ਸਕਦਾ।
ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ ਆਪਾਂ, ਸ਼ਾਮ ਤੱਕ ਪਤਾ ਲੱਗ ਜਾਊਗਾ ਜੀ।
ਜੇ ਕੋਈ ਵੱਡਾ ਐਲਾਨ ਹੋਇਆ?
ਕੋਈ ਡਜ਼ਨਟ ਮੈਟਰ, ਅਸੀਂ ਆਪਣੀ ਪੋਲਿਟਿਕਸ ਲੜ ਰਹੇ ਹਾਂ, ਉਹਦੀ ਆਪਣੀ ਪੋਲਿਟਿਕਸ ਹੈਗੀ ਹੈ। ਸਾਡੀ ਸਟਰੈਂਥ ਸਾਡੀ ਪੋਲਿਟਿਕਸ ਹੈਗੀ ਹੈ, ਨਾ ਕਿ ਐਲਾਨ, ਨਾ ਕਿ ਪੀਐਮਸ਼ਿਪ, ਉਹ ਸਾਡੀ ਸਟਰੈਂਥ ਨਹੀਂ ਹੈਗੀ ਹੈ।
ਕੀ ਲੱਗਦਾ ਸ਼ਾਹੀ ਪਰਿਵਾਰ ਘਬਰਾਇਆ ਹੋਇਆ?
ਲਾਜ਼ਮੀ ਤੌਰ ਤੇ ਘਬਰਾਇਆ ਹੋਇਆ, ਜੋ ਉਹਨੇ ਕਾਰਾ ਕੀਤਾ ਹੈਗਾ ਹੈ, ਚਾਲੀ ਪੰਜਾਹ ਸਾਲ ਕਾਂਗਰਸ ਦਾ ਖਾ ਕੇ, ਕਾਂਗਰਸ ਸਿਰ ਤੇ ਮੌਜਾਂ ਮਾਣ ਕੇ, ਦੋ ਵਾਰ ਸੀਐਮ ਬਣ ਕੇ, ਚਾਰ ਵਾਰ ਐਮਪੀ ਬਣ ਕੇ, ਜੇ ਜਦੋਂ ਕਾਂਗਰਸ ਨੂੰ ਲੋੜ ਸੀਗੀ ਦੇਸ਼ ਲੈਵਲ ਤੇ ਮੁੜ ਕੇ ਇੱਕ ਸਥਾਪਿਤ ਹੋਣ ਦੀ, ਉਦੋਂ ਭਾਜਪਾ ਦੀ ਗੋਦੀ ਜਾ ਬੈਠੇ ਹੈ।
ਤੁਸੀਂ ਵੀ ਆਮ ਆਦਮੀ ਪਾਰਟੀ 'ਚ ਰਹੇ ਹੋ ਚੌਦਾਂ ਤੋਂ ਲੈ ਕੇ ਉੱਨੀ ਤੱਕ।
ਹਾਂਜੀ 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 ਹਾਂਜੀ, ਬਿਲਕੁਲ ਰਿਹਾ ਮੈਂ ਮੈਂ ਚੌਦਾਂ ਨਹੀਂ ਰਿਹਾ, ਪਰ ਮੈਂ ਬਹੁਤ ਇੱਕ ਇੱਕ ਸਾਲ ਬਾਅਦ ਇਹਨੂੰ ਅਲਵਿਦਾ ਕਹਿ ਦਿੱਤਾ ਸੀਗਾ। ਮੈਂ ਆਪਣੇ ਤੌਰ ਤੇ ਆਜ਼ਾਦ ਕੰਮ ਕੀਤਾ ਸੀ।
ਸਨ ਡਾਕਟਰ ਧਰਮਵੀਰ ਗਾਂਧੀ ਜੀ ਨੇ ਕਿਹਾ ਵੀ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਨੇ, ਪਰ ਹੱਕ ਹਰ ਇੱਕ ਦਾ, ਪਰ ਵੇਖਾਂਗੇ ਕੀ ਐਲਾਨ ਕਰਕੇ ਜਾਂਦੇ ਨੇ, ਸ਼ਾਮ ਤੱਕ ਪਤਾ ਲੱਗੇਗਾ।